ਲਓ ਜੀ, ਨਵੇਂ ਵਲੌਗ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰ ਰਹੇ ਹਾਂ ਸਿਕੰਦਰ ਹੋਰਾਂ ਨਾਲ prank। ਦੇਖੋ ਜੀ, ਆਪਾਂ ਜਿੰਨੀਆਂ ਵੀ ਚੀਜ਼ਾਂ ਆਪਣੇ ਕੋਲ ਘਰੇ ਅਵੇਲੇਬਲ ਸੀਗੀਆਂ, ਉਹ ਆਪਾਂ ਲੈ ਲਈਆਂ ਸਾਰੀਆਂ ਤੇ ਉਹਨਾਂ ਨੂੰ ਬਿਠਾਇਆ ਹੋਇਆ ਬਾਹਰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕੀ ਕੁਝ ਲਿਆ ਤੇ ਉਹਨਾਂ ਨਾਲ ਅੱਖਾਂ ਬੰਦ ਕਰਕੇ ਆਪਾਂ ਉਹਨਾਂ ਨਾਲ ਇੱਕ ਚੈਲੰਜ ਕਰਾਂਗੇ। ਆਜੋ ਜੀ।
ਤੇ ਇੱਕ ਗੱਲ ਹੋਰ ਹੈ ਜੀ, ਬਾਹਰ ਬਹੁਤ ਮੀਂਹ ਪੈ ਰਿਹਾ ਤੇ ਇਸ ਕਰਕੇ ਆਪਾਂ ਨੂੰ ਜਿਹੜਾ ਮਟੀਰੀਅਲ ਘਰੋਂ ਮਿਲਿਆ ਤੇ ਆਪਾਂ ਉਹੀ ਯੂਜ਼ ਕੀਤਾ ਹੈ ਨਾ। ਤੇ ਆਜੋ ਹੁਣ ਆਪਾਂ ਤੁਹਾਨੂੰ ਮਟੀਰੀਅਲ ਦਿਖਾ ਦਿੰਦੇ ਹਾਂ ਵੀ ਆਪਾਂ ਕੀ ਕੀ ਵਰਤਿਆ।
ਲਓ ਜੀ, ਇੱਕ ਆਪਾਂ ਲਿਆ ਖਾਲੀ ਡੱਬਾ ਤੇ ਇਹਦੇ ਤੇ ਆਪਾਂ ਜਿਹੜਾ ਵੀ ਮਟੀਰੀਅਲ ਲਿਆ, ਜਿਹੜੀ ਵੀ ਚੀਜ਼ ਲਈ ਆ ਆਪਾਂ ਉਹਨਾਂ ਦੇ ਖਾਣ ਵਾਲੀ ਜਾਂ ਉਹਨੂੰ ਆਪਾਂ ਲਿਖ ਲਿਆ, ਜਿਵੇਂ ਕਿ ਟਮਾਟਰ, ਲੇਜ਼, ਪਾਰਲੇ ਜੀ, ਹਰੀ ਮਿਰਚ, ਭਿੰਡੀ, ਫਾਈਵ ਟਾਈਮ, ਖਾਲੀ ਡੱਬੀ, ਕਰੇਲਾ, ਤੋਰੀ, ਨਿੰਬੂ, ਤੇ ਇਹ ਚੀਜ਼ਾਂ ਲਈਆਂ, ਆਲੂ। ਆਪਾਂ ਇਹਨਾਂ ਨੂੰ ਹੁਣ ਇਹਦੇ ਬਾਕਸ ਦੇ ਵਿੱਚ ਪਾ ਲਾਂਗੇ। ਦੇਖੋ, ਆਪਾਂ ਇਹਨਾਂ ਨੂੰ ਪਾਉਣੇ ਆ।
ਹਾਂਜੀ, ਤੇ ਬਾਕਸ ਦੇ ਵਿੱਚ ਆਪਾਂ ਇਹਦੇ ਵਿੱਚ ਉਹਨੂੰ ਰੱਖ ਦਿੰਦੇ ਹਾਂ, ਜਿਹੜੀ ਉਹ ਨੇਮ ਤੇ ਜਿਹੜੇ ਤੇ ਫਿੰਗਰ ਲਾਉਣਗੇ ਤੇ ਉਹ ਉਹਨਾਂ ਨੂੰ ਉਹੀ ਚੀਜ਼ ਖਾਣੀ ਪਊਗੀ ਉਹਨਾਂ ਨੂੰ। ਠੀਕ ਹੈ, ਤੇ ਅੱਜ ਦਾ ਬਲੌਗ ਬਹੁਤ ਘੈਂਟ ਬਣਨ ਵਾਲਾ।
ਤੇ ਜੁੜੇ ਰਹੋ ਸਾਡੇ ਅੱਜ ਦੇ ਬਲੌਗ ਨਾਲ।
ਹਾਂਜੀ।
ਤੇ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਭਿੰਡੀ ਪਾਤੀ ਆਪਾਂ,
ਟਮਾਟਰ, ਪਾਰਲੇ ਜੀ, ਕੁਰਕੁਰੇ।
ਤੇ ਕੁਰਕੁਰੇ। ਇਹ ਆਪਣੀ ਵੈਸੇ ਹੀ ਵੈਸੇ ਖਾਲੀ ਡੱਬੀ ਆ, ਠੀਕ ਹੈ ਜੀ।
ਚਲੋ ਜੀ।
ਤੇ ਬਸ ਆਪਾਂ ਨੂੰ ਇਹੀ ਮਟੀਰੀਅਲ ਅੱਜ ਘਰੋਂ ਮਿਲਿਆ।
ਹੁਣ ਆਪਾਂ ਸਿਕੰਦਰ ਲੈ ਕੇ ਆਉਣੇ ਆ।
ਅੱਜ ਆਪਾਂ ਨੂੰ ਇਹੀ ਮਟੀਰੀਅਲ ਘਰੋਂ ਮਿਲਿਆ ਗਾ ਤੇ ਬਾਹਰ ਬਹੁਤ ਮੀਂਹ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਸਿਕੰਦਰ ਵਰਗੇ ਬਾਹਰ ਬੈਠੇ ਆ ਤੇ ਹੁਣ ਉਹਨਾਂ ਨੂੰ ਆਪਾਂ ਲੈ ਕੇ ਆਉਣੇ ਆ। ਬਾਹਰ ਮੌਸਮ ਬਹੁਤ ਖਰਾਬ ਆ ਤੇ ਮੀਂਹ ਪੈ ਰਿਹਾ, ਇਸ ਕਰਕੇ ਆਪਾਂ ਨਹੀਂ ਜਾਣਾ ਬਾਹਰ। ਜੋ ਵੀ ਆਪਾਂ ਨੂੰ ਮਟੀਰੀਅਲ ਮਿਲਿਆ ਘਰੋਂ ਤੇ ਉਹੀ ਮਟੀਰੀਅਲ ਆਪਾਂ ਅੱਜ ਵਰਤਣਾ ਗਾ। ਤੇ ਮੌਸਮ ਖਰਾਬ ਆ, ਮੀਂਹ ਫੁੱਲ ਪੈ ਰਿਹਾ ਨਾ ਅੱਜ, ਸਾਰੀ ਦਿਹਾੜੀ ਨੂੰ ਪਈ ਜਾਂਦਾ ਮੀਂਹ। ਤੇ ਹੁਣ ਆਪਾਂ ਲੈ ਕੇ ਆਉਣਾ ਸਿਕੰਦਰ ਵਰਗਿਆਂ ਨੂੰ।
ਲਓ ਜੀ, ਸਿਕੰਦਰ ਵਰਗੇ ਇੱਥੇ ਬਿਠਾਏ ਹੋਏ ਨੇ ਆਪਾਂ, ਤਾਂ ਜੋ ਇਹਨਾਂ ਨੂੰ ਪਤਾ ਨਾ ਲੱਗੇ।
ਹੈਲੋ ਗਾਇਸ, ਕੈਸੇ ਹੋ?
ਸਿਕੰਦਰ, ਤੁਹਾਨੂੰ ਕਿੰਨੀ ਐਕਸਾਈਟਮੈਂਟ ਉੱਧਰ ਜਾਣ ਦੀ?
ਬਹੁਤ ਜ਼ਿਆਦਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੇਟ ਕਰਦੇ ਨੂੰ?
2 ਘੰਟੇ।
ਚਲੋ ਆ ਜਾਓ।
ਚਲੋ।
ਆ ਜਾਓ, ਆ ਜਾਓ।
ਚਲੋ ਆ ਜਾਓ ਫਿਰ।
ਲਓ ਜੀ, ਤੁਹਾਡੇ ਚੋਂ ਕੌਣ ਆਊਗਾ ਪਹਿਲਾਂ? ਆ ਜਾਓ ਜੀ, ਸਾਹਿਬ, ਸਾਹਿਬ ਦੀ ਟਰਨ ਆ ਗਈ, ਆ ਜਾਓ।
ਪਹਿਲਾਂ ਤੁਸੀਂ ਮੈਨੂੰ ਛੱਡ ਦੋ।
ਚਲੋ ਜੀ, ਆ ਜਾਓ।
ਚਲੋ ਜੀ, ਹੁਣ ਆਪਾਂ ਸਾਹਿਬ ਦੇ ਬੰਨ੍ਹਣ ਲੱਗੇ ਆਂ ਅੱਖਾਂ ਤੇ ਪੱਟੀ। ਤੇ ਤੁਸੀਂ ਉਧਰਲੀ ਸਾਈਡ ਜਾ ਕੇ ਖੜ੍ਹ
ਇਹ ਤੁਹਾਨੂੰ ਗੱਲ ਦੱਸਾਂ, ਮੈਨੂੰ ਦਿਖਦਾ।
ਹੈਂ, ਦਿਸਦਾ?
ਹਾਂਜੀ।
ਓਕੇ, ਵੈਰੀ ਗੁੱਡ ਬੇਟਾ, ਫਿਰ ਤੁਸੀਂ ਸੱਚੇ ਬੰਦੇ ਹੋ।
ਨਹੀਂ, ਸਾਹਿਬ ਸੱਚਾ ਸਹੀ ਹੈ ਬਈ, ਸਾਹਿਬ ਨੇ ਸੱਚ ਦੱਸਿਆ ਹੈ ਨਾ ਜੀ।
ਮੈਂ ਜਿਹੜੀ ਸਾਡੀ ਸ਼ਰਟ ਦੇਖੀ ਜਾਂਦੀ ਸੀ।
ਹੁਣ?
ਨਹੀਂ।
ਹੁਣ ਸਹੀ ਹੈ?
ਹਾਂਜੀ।
ਇੱਕ ਹੋਰ ਵੀ ਹੈ ਬਈ ਇਹ ਗੇਮ ਦੇ ਵਿੱਚ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਜਿਹੜੀ ਚੀਜ਼ ਤੁਸੀਂ ਚੱਕ ਲਈ, ਉਹਦੇ ਤੇ ਤੁਸੀਂ ਦੰਦੀ ਵੱਢਣੀ ਆ।
ਉਹ ਖਾਣੀ ਹੀ ਖਾਣੀ ਆ।
ਚਾਹੇ ਉਹ ਕੌੜੀ ਆ, ਚਾਹੇ ਉਹ ਮਿੱਠੀ ਆ, ਚਾਹੇ ਉਹ ਖੱਟੀ ਆ, ਹਨਾ ਜੀ?
ਹਾਂਜੀ।
ਠੀਕ ਹੈ ਬੇਟਾ, ਚਲੋ ਸਾਹਿਬ, ਸਹੀ ਹੈ ਬੇਟਾ, ਦਿਸ ਤਾਂ ਨਹੀਂ ਰਿਹਾ ਹੁਣ? ਠੀਕ ਹੈ, ਉਧਰ ਕਰ ਦੋ, ਡਨ ਕਰ ਦੋ ਉਧਰ, ਡਨ ਕਰ ਦੋ ਉਧਰ। ਹਾਂਜੀ, ਵੈਰੀ ਗੁੱਡ।
ਗੁੱਡ।
ਆ ਜਾਓ ਹੁਣ, ਤੇ ਤੁਸੀਂ ਇੱਥੇ ਖੜ ਜਾਓ, ਖੜ ਜਾਓ, ਖੜ ਜਾਓ। ਤੇ ਚਲੋ ਜੀ, ਸਾਹਿਬ ਇੱਥੇ ਬਹਿ ਗਿਆ, ਠੀਕ ਹੈ ਜੀ। ਤੇ ਹੁਣ ਵਾਰੀ ਆ ਗਈ ਸਭ ਤੋਂ ਪਹਿਲਾਂ ਸਾਹਿਬ ਦੀ,
ਨਾ ਮੈਨੂੰ ਫਸਾ ਕੇ ਲੰਘ ਗਈ।
ਤੇ ਸਾਹਿਬ ਹੁਣ ਲਾਊਗਾ ਇਹਦੇ ਤੇ ਫਿੰਗਰ, ਤੇ ਜਿਹੜੀ ਚੀਜ਼ ਤੇ ਫਿੰਗਰ ਲਗਾਊਗਾ ਉਹੀ ਚੀਜ਼ ਇਹਨੂੰ ਖਾਣੀ ਪਊਗੀ।
ਇਹ ਸਾਹਿਬ ਲਾ ਲਓ। ਕਿਹੜੀ ਤੇ ਮਰਜ਼ੀ ਲਾ ਲਓ। ਲਗਾ ਦੋ, ਲਗਾ ਦੋ।
ਲਗਾਓ, ਲਗਾਓ।
ਫਾਈਨਲ ਕਰੋ ਤੁਸੀਂ ਵੀ ਫਿੰਗਰ ਲਾਓ।
ਸਹੀ ਨਹੀਂ ਲੱਗੀ ਬੇਟਾ।
ਕਿਸੇ ਚੀਜ਼ ਤੇ ਨਹੀਂ ਬੇਟਾ, ਇਹ ਲੱਗੀ ਨਹੀਂ। ਨੋ।
ਚਲੋ ਜੀ, ਡਨ।
ਡਨ।
ਹੁਣ ਇਹਦੀ ਪੱਟੀ ਖੋਲ ਦਿਓ।
ਨਹੀਂ ਜੀ, ਤੁਸੀਂ ਇੱਥੇ ਹੀ ਰੱਖੋ ਜੀ।
ਨਹੀਂ, ਹਾਂਜੀ ਹਾਂਜੀ, ਇਹਦੀ ਫਿੰਗਰ ਨਹੀਂ ਹਿਲਾਉਣੀ ਬੇਟਾ।
ਸਾਹਿਬ, ਫਿੰਗਰ ਨਹੀਂ ਹਿਲਾਉਣੀ, ਇੱਥੇ ਹੀ ਰੱਖਣੀ ਹੈ ਫਿੰਗਰ ਤੁਸੀਂ।
ਠੀਕ ਹੈ।
ਆ ਜਾਓ ਬੇਟਾ, ਦੇਖੋ ਕੀ ਹੈ।
ਚਲੋ ਜੀ, ਕੀ ਹੈ, ਪੜੋ ਬੇਟਾ।
ਫਿੰਗਰ ਚੱਕੋ।
ਹਰੀ ਮਿਰਚ।
ਹੁਣ ਆਪਾਂ ਇਹਨੂੰ ਉਧਰ ਨੋ।
ਠੀਕ ਹੈ। ਠੀਕ ਹੈ ਜੀ।
ਸਾਹਿਬ ਤੇ ਕੀ ਆਈ ਗਿਆ ਸੀ, ਮੈਨੂੰ ਹਰੀ ਮਿਰਚ ਖਾਣੀ। ਲਓ ਜੀ, ਹੁਣ ਸਾਹਿਬ ਦੀ ਵਾਰੀ ਸੀਗੀ, ਹਰੀ ਮਿਰਚ ਆਈ ਸੀ, ਹੁਣ ਹਰੀ ਮਿਰਚ ਸਾਹਿਬ ਖਾਊਗਾ।
ਲਓ ਜੀ,
ਇਹ ਤਾਂ ਮੈਨੂੰ ਫਸਾ ਕੇ ਲੰਘ ਗਈ। ਅੱਛਾ, ਕੀ ਆ? ਪਲੀਜ਼ ਇੱਕ ਦੋ ਮੌਕੇ ਹੋਰ ਦੇ ਦਿਓ।
ਹੁਣ ਬਾਅਦ ਚ ਮਿਲੂਗਾ ਸਾਹਿਬ, ਹੁਣ ਥੋੜੀ ਮਿਲੂਗਾ।
ਸਾਹਿਬ ਦਾ ਮੱਚ ਗਿਆ ਮੂੰਹ। ਤੇ ਕਿਵੇਂ ਲੱਗਿਆ ਸਾਹਿਬ?
ਬੇਕਾਰ ਲੱਗਿਆ ਮੈਨੂੰ।
ਹੁਣ ਵਾਰੀ ਆ ਗਈ ਆਪਣੇ ਸਿਕੰਦਰ ਦੀ, ਤੇ ਚਲੋ ਜੀ।
ਸਿਕੰਦਰ ਤਾਂ ਬਹੁਤ ਐਕਸਾਈਟਮੈਂਟ ਬਹੁਤ ਹੈ।
ਹਾਂਜੀ, ਇਹ ਬਹੁਤ ਕਾਹਲਾ ਹੋਇਆ ਵਾ ਸੀ। ਹੁਣ ਇਹਨੂੰ ਦੇਖਦੇ ਹਾਂ ਕੀ ਨਿਕਲਦਾ। ਕੀ ਨਿਕਲਿਆ? ਚਲੋ, ਫਿੰਗਰ ਨਹੀਂ ਬੇਟਾ ਹਿਲਾਉਣੀ, ਠੀਕ ਹੈ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਜੀ, ਹੁਣ ਇਹਦੀ ਪੱਟੀ ਉਤਾਰ ਦਿਓ।
ਹੁਣ ਸਿਕੰਦਰ ਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਹੁਣ ਸਾਹਿਬ ਨਹੀਂ ਪੜ੍ਹ ਕੇ ਦੱਸਣਗੇ ਵੀ ਕੀ ਲਿਖਿਆ।
ਹਾਂਜੀ,
ਸਾਹਿਬ ਆ ਜਾਓ।
ਇਹਨੂੰ ਵੈਸੇ ਪੰਜਾਬੀ ਲੱਗੀ ਨਹੀਂ ਹਲੇ ਸਿਕੰਦਰ ਨੂੰ। ਤੇ ਖੋਲੋ।
ਕੀ ਲਿਖਿਆ ਸਾਹਿਬ?
ਖਾਲੀ।
ਖਾਲੀ ਡੱਬੀ।
ਖਾਲੀ ਡੱਬੀ।
ਠੀਕ ਹੈ।
ਆ ਲਓ ਸਿਕੰਦਰ, ਖਾਓ।
ਹਾਂਜੀ, ਸਿਕੰਦਰ ਨੂੰ ਨਿਕਲੇ ਖਾਲੀ ਡੱਬੀ। ਤੇ ਇਹ ਤੋਂ ਬਾਅਦ ਆ ਗਈ ਆਪਣੀ। ਸਿਕੰਦਰ ਰੋਣ ਲੱਗ ਗਿਆ, ਇਹ ਕਹਿੰਦਾ ਮੈਨੂੰ ਖਾਲੀ ਡੱਬੀ ਨਿਕਲੇ।
कैसे लगे सरप्राइज?
ਸਿਕੰਦਰ, ਤੁਹਾਡੀ ਵੀ ਟਰਨ ਆਊ ਜੀ।
ਟਰਨ ਬੇਟਾ।
ਸਾਹਿਬ को मिर्च खानी मिली है।
ਲਓ ਜੀ, ਸਿਕੰਦਰ ਰੋਣ ਲੱਗ ਗਿਆ, ਇਹ ਕਹਿੰਦਾ ਵੀ ਮੈਨੂੰ ਖਾਲੀ ਡੱਬੀ ਕਿਉਂ ਨਿਕਲੀ। ਠੀਕ ਹੈ, ਸਿਕੰਦਰ ਰੋਣ ਲੱਗ ਗਿਆ ਸੀਗਾ।
ਹੁਣ ਇਹ ਹੱਸੂਗਾ, ਹੁਣ ਹੱਸ ਕੇ ਇਸ।
ਇਹ ਕਹਿੰਦਾ ਮੈਨੂੰ ਖਾਲੀ ਡੱਬੀ ਕਿਉਂ ਨਿਕਲੀ।
ਹੁਣ ਆਪਾਂ ਟਰਨ ਲਿਆਵਾਂਗੇ ਦੁਬਾਰਾ।
ਹਾਂਜੀ, ਅਗਲੀ ਟਰਨ 'ਚ ਦੇਖਦੇ ਹਾਂ ਵੀ ਸਿਕੰਦਰ ਨੂੰ ਕੀ ਆਉਂਦਾ। ਹੁਣ ਆਪਣੀ ਵਾਰੀ ਆ ਗਈ ਜਸਮੀਤ ਕੌਰ ਦੀ ਤੇ ਦੇਖਦੇ ਇਹਨਾਂ ਨੂੰ ਕੀ ਨਿਕਲਦਾ। ਲਓ ਜੀ, ਹੁਣ ਪੱਟੀ ਉਤਾਰ ਦਿਓ। ਹੁਣ ਉਤਾਰਦੇ ਆਪਾਂ ਇਹਦੀ ਪੱਟੀ। ਜਸਮੀਤ ਦੀ। ਕੀ ਹੈ ਦੱਸੋ ਬੇਟਾ, ਪੜੋ।
ਬੈਂਗਣੀ।
ਕੱਢੋ ਕੱਢੋ ਬੈਂਗਣੀ।
ਲਓ ਜੀ, ਖਾਓ।
ਖਾ, ਸਾਰੀ ਖਾਣੀ ਪਊਗੀ, ਸਾਰੀ ਖਾ ਬਈ ਤੇਰੇ ਤੋਂ ਸਾਰੀ ਖਾ, ਖਾ ਬਈ ਖਾ। इतनी खुशी, इतनी खुशी मुझे आज तक। ਸਾਡੇ ਉੱਤੇ ਹੱਸਦੀ ਸੀ, ਹੁਣ ਤੇਰੇ ਉੱਤੇ ਹੱਸਦੀ।
ਲਓ ਜੀ, ਠੀਕ ਹੈ ਨਾ? ਇਹ
ਟੇਸਟ ਬੁਰਾ ਨਹੀਂ ਸੀਗਾ, ਵਧੀਆ ਸੀ ਟੇਸਟ, ਬੁਰਾ ਨਹੀਂ ਸੀ ਟੇਸਟ।
ਠੀਕ ਹੈ, ਵਧੀਆ ਸੀ। ਚਲੋ ਠੀਕ ਹੈ। ਲਓ ਜੀ, ਸੈਕਿੰਡ ਰਾਊਂਡ ਹੋ ਗਿਆ ਹੁਣ ਸਟਾਰਟ। ਤੇ ਹੁਣ ਵਾਰੀ ਆ ਗਈ ਫੇਰ ਸਾਹਿਬ ਦੀ ਤੇ ਦੇਖਦੇ ਆ ਸਾਹਿਬ ਨੂੰ ਕੀ ਨਿਕਲਦਾ। ਤੇ ਚਲੋ ਜੀ।
ਨਹੀਂ ਸਾਹਿਬ, ਹਜੇ ਟਾਈਮ ਥੋੜੀ
ਨੋ ਨੋ, ਸਾਈਡ ਕਰ, ਹਾਂਜੀ।
ਡਨ? ਫਾਈਨਲ?
ਨਹੀਂ ਨਹੀਂ, ਫਾਈਨਲ।
ਫਾਈਨਲ?
ਹੂੰ ਬਈ।
ਸਿਕੰਦਰ ਸਾਹਿਬ, ਫਾਈਨਲ ਕਰੋ ਬੇਟਾ।
ਫਾਈਨਲ।
ਸਾਹਿਬ, ਫਿੰਗਰ ਸਹੀ ਨਹੀਂ ਬੇਟਾ, ਤੁਹਾਡਾ ਦੁਬਾਰਾ ਕਰੋ। ਸਹੀ ਨਹੀਂ ਬੇਟਾ, ਤੁਸੀਂ ਸਾਈਡ ਕਰਕੇ ਫਿੰਗਰ ਲਗਾ ਸਕਦੇ ਹੋ।
ਜੇ ਕੁਝ ਵਧੀਆ ਆ ਗਿਆ ਪੱਕੀ ਉਹ ਸ਼ਿਟ ਯਾਰ।
ਨਹੀਂ ਸਾਹਿਬ, ਅਜੇ ਵੀ ਸੈਂਟਰ ਨੂੰ ਆਓ, ਸੈਂਟਰ ਵਿੱਚ।
ਨੋ। ਇਧਰ। ਹਾਂਜੀ।
ਹਾਂ, ਇਧਰ ਨੂੰ, ਹਾਂ।
ਥੋੜਾ ਜਿਹਾ ਪਿੱਛੇ ਨੂੰ ਜਾਓ।
ਸੈਂਟਰ।
ਨਹੀਂ ਬੇਟਾ, ਹਜੇ ਫਿੰਗਰ ਨਹੀਂ ਲੱਗੀ। ਨਹੀਂ ਬੇਟਾ, ਲੱਗੀ ਨਹੀਂ। ਤੁਸੀਂ ਕੋਈ ਨਾ ਘੁਮਾਓ ਫਿੰਗਰ, ਜਿੱਥੇ ਮਰਜ਼ੀ ਅਸੀਂ ਕਹਾਂਗੇ।
ਹਾਂ, ਐ ਘੁਮਾਈ ਚਲੋ।
ਘੁਮਾਈ ਚਲੋ, ਜਿੱਥੇ ਤੁਸੀਂ ਰੁਕਣਾ ਹੋਇਆ ਉੱਥੇ ਰੁਕ ਜਿਓ। ਜਿੱਥੇ ਰੁਕਣਾ ਹੋਇਆ ਰੁਕ ਜਿਓ ਬੇਟਾ।
ਲਓ ਜੀ, ਇਹ ਨਿਕਲੇ ਜੀ ਸਾਹਿਬ ਨੂੰ ਆਲੂ।
ਕੱਢੋ ਕੱਢੋ। ਫਾਈਨਲ ਨਹੀਂ ਕਿਹਾ ਸੀ, ਫਾਈਨਲ ਨਹੀਂ ਕਿਹਾ ਸੀ।
ਨਹੀਂ, ਨਹੀਂ।
ਨਹੀਂ, ਫਾਈਨਲ ਨਹੀਂ ਕਿਹਾ ਸੀ। ਕੱਢ।
ਨਹੀਂ ਨਹੀਂ, ਮੈਂ ਟਰਨ ਦਿੰਦੇ ਆ, ਕੋਈ ਗੱਲ ਨਹੀਂ, ਨੈਕਸਟ ਟਰਨ ਦਿੰਦੇ ਆ। ਨਹੀਂ ਬੇਟਾ, ਨਹੀਂ। ਸਾਹਿਬ ਚਲੋ।
ਇਹਨੂੰ ਆਪਾਂ
ਇੱਕ ਹੋਰ ਮੌਕਾ ਦਿੱਤਾ।
ਹਾਂਜੀ, ਇਹਨੇ ਪਹਿਲਾਂ ਮਿਰਚ ਖਾਧੀ ਸੀ, ਇਸ ਕਰਕੇ ਇਹਨੂੰ ਆਪਾਂ ਹੋਰ ਮੌਕਾ ਦਿੱਤਾ।
ਚਲੋ ਸਾਹਿਬ, ਹਜੇ ਤੁਹਾਡੀ ਫਿੰਗਰ ਸਹੀ ਨਹੀਂ ਰੱਖੀ ਬੇਟਾ ਤੁਸੀਂ। ਨੋ।
ਘੁਮਾਓ ਬੇਟਾ ਫਿੰਗਰ।
ਨੋ। ਜਿੱਥੇ ਤੁਸੀਂ ਰੁਕਣੀ ਹੈ ਰੁਕ ਜਾਓ ਬੇਟਾ ਇੱਥੇ। ਹਾਂ, ਐਵੇਂ ਦੱਸ, ਜਿੱਥੇ ਰੁਕਣਾ ਹੋਇਆ ਦੱਸ ਦਿਓ ਬੇਟਾ। ਚਲੋ ਬੇਟਾ, ਫਾਈਨਲ ਆ, ਫਾਈਨਲ ਆ, ਫਾਈਨਲ। ਚਲੋ ਜੀ, ਫਾਈਨਲ।
ਫਾਈਨਲ। ਹੁਣ ਇਹਦੀ ਪੱਟੀ ਉਤਾਰ ਦੋ। ਤੂੰ ਆਪੇ ਉਤਾਰ ਲਿਆ ਕਰੂਗੀ ਨਾ ਫੜ ਕੇ।
ਸਾਹਿਬ, ਫੜੋ ਤੁਸੀਂ, ਕੀ ਆ?
ਕੀ ਹੈ ਬੇਟਾ, ਕੀ ਹੈ?
ਆਲੂ।
ਹਾਂਜੀ।
आलू का चालू, हाथों का कमाल, तुम पे से करता है सवाल, आलू का जादू, आलू का कमाल है, नहीं अब मेरी बारी। ਇੱਕ ਮੌਕਾ ਚਾਚੀ, ਇੱਕ ਮੌਕਾ। ਨਹੀਂ।
ਆ ਗਈ ਫੇਰ ਸਿਕੰਦਰ ਦੀ, ਤੇ ਸਿਕੰਦਰ ਦੀ ਹੁਣ ਆਪਾਂ ਅੱਖਾਂ ਤੇ ਪੱਟੀ ਬੰਨ੍ਹਦੇ ਆ ਤੇ ਲਓ ਜੀ।
ਨਹੀਂ ਬੇਟਾ, ਸਹੀ ਨਹੀਂ।
ਸਹੀ ਨਹੀਂ ਹੈ ਬੇਟਾ।
ਫਾਈਨਲ ਆ ਬੇਟਾ?
ਫਾਈਨਲ ਹੈ ਬੇਟਾ?
ਫਾਈਨਲ।
ਫਾਈਨਲ। ਚਲੋ ਹੁਣ ਉਤਾਰ ਦੋ ਪੱਟੀ। ਦੱਸੋ।
ਸਾਹਿਬ ਦੱਸੂਗਾ ਪੜ੍ਹ ਕੇ। ਸਾਹਿਬ ਦੱਸੋ ਬੇਟਾ, ਕੀ ਲਿਖਿਆ?
ਟਮਾਟਰ।
ਹੁਣ ਵਾਰੀ ਆ ਗਈ ਆਪਣੀ ਜਸਮੀਤ ਦੀ, ਤੇ ਦੇਖਦੇ ਹਾਂ ਜਸਮੀਤ ਦਾ ਲੱਕ ਕਿੱਦਾਂ ਦਾ, ਤੇ ਕਿਸਮਤ ਦੇਖਦੇ ਹਾਂ ਹੁਣ ਇਹਨਾਂ ਦੀ।
ਚਲੋ ਬੇਟਾ। ਫਾਈਨਲ ਆ ਬੇਟੇ?
ਨਹੀਂ।
ਕੋੜੇ ਫਾਈਨਲ ਆ?
ਹਾਂਜੀ।
ਵੈਰੀ ਗੁੱਡ, ਹੁਣ ਕੋਡੇ ਦੀ ਕਿਸਮਤ ਖੁੱਲ ਗਈ।
ਕੋੜੇ ਦਾ ਵੀ।
ਲਓ ਵੀ।
ਸ਼ੇਅਰ ਕਰਕੇ ਖਾਓ, ਟੈਨਸ਼ਨ ਨਹੀਂ ਲੈਣੀ। ਕੋੜੇ।
ਲਓ ਵੀ ਹੁਣ ਆਪਾਂ, ਲਓ ਵੀ ਹੁਣ ਤੁਹਾਨੂੰ ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਬਹੁਤ। ਵਾਰੀ ਆ ਗਈ ਆਪਣੀ ਮੰਮੀ ਦੀ, ਤੇ ਮੰਮੀ ਦੇ ਅੱਖਾਂ ਤੇ ਪੱਟੀ ਆਪਾਂ ਇਸ ਕਰਕੇ ਨਹੀਂ ਸੀ ਬੰਨ੍ਹੀ ਵੀ ਮੰਮੀ ਨੂੰ ਪੜ੍ਹਨਾ ਨਹੀਂ ਆਉਂਦਾ। ਜਿੱਥੇ ਮੰਮੀ ਫਿੰਗਰ ਲਾ ਦੇਣਗੇ ਤੇ ਉਹ, ਹਾਂ, ਉਹੀ ਚੀਜ਼ ਖਾਣਗੇ। ਤੇ ਇਹ ਤੁਸੀਂ ਨਹੀਂ ਦੱਸਣਾ ਬੇਟਾ, ਠੀਕ ਹੈ? ਦਾਦੀ ਨੂੰ ਪੜ੍ਹ ਕੇ ਨਹੀਂ ਦੱਸਣਾ। ਲਓ ਜੀ।
ਦੇਖ ਕੇ ਧਿਆਨ ਨਾਲ।
ਲਓ ਜੀ, ਇਹੀ ਹੈ ਮੰਮੀ?
ਪੱਕਾ?
ਹਾਂਜੀ।
ਦਸੀਏ ਚਾਚੀ?
ਦੱਸ ਦੋ।
ਖਾਲੀ ਡੱਬਾ। ਲਓ ਖਾ ਲਓ।
ਅੱਜ ਦਾ ਬਲੌਗ ਕਰਦੇ ਹਾਂ ਇੱਥੇ ਹੀ ਸਮਾਪਤੀ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਧੰਨਵਾਦ।
ਸਾਡੇ ਚੈਨਲ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਿਓ। ਧੰਨਵਾਦ।